ਅੱਜ ਤਾਂ ਧੁੱਪ ਨੇ ਬਈ ਨੇਰੀ ਬੰਨੀ ਪਈ ਆ। ਕਿਉਂ ਵੀ ਜੱਸੇ? ਜੱਸਾ ਵੀ ਆ ਗਿਆ ਸਕੂਲ ਤੋਂ। ਇਹਨਾਂ ਦਾ ਬਾਅਦ ਚੋਂ ਕਰਦੇ ਆ, ਅੱਜ ਪਹਿਲਾਂ ਉੱਧਰ ਜਾਣਾ। ਜੱਸੇ ਸਰੋਂ ਤਾਂ ਚੱਕ ਲਿਆ, ਉਹ ਥੋੜੇ ਜਿਹੇ ਦਾਣੇ ਤੇ ਸਰੋਂ ਪਾ ਲਿਆ, ਤੇ ਇੱਕ ਛੋਟੀ ਪੀਲੀ ਇੱਟ ਕੁੱਟ, ਚਲੋ ਬਾਅਦ ਚ ਕੁੱਟ ਕੇ ਪਾ ਦਾਂਗੇ। ਆ ਜਾ ਲਿਆ ਕਰਾਂ, ਪਹਿਲਾਂ ਇੱਧਰ ਲਿਆਂ ਨੂੰ ਦੇਖੀਏ ਬਈ ਕਿਵੇਂ ਨੇ ਇਹ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ ਬਾਈ। ਧੁੱਪ ਬਹੁਤ ਹੈ ਤੇ ਇੱਕ ਨਵਾਂ ਕਬੂਤਰ ਫੇਰ ਫਿਰਦਾ ਤਾ ਤੇ ਕੱਟ ਜਿਹਾ ਕਿਸੇ ਦਾ, ਠੀਕ ਆ, ਉਹ ਤੁਹਾਨੂੰ ਦਿਖਾਵਾਂਗੇ ਜੇ ਉੱਪਰ ਹੋਇਆ ਠੀਕ ਹੈ, ਨਹੀਂ ਨਾ ਸਹੀ, ਚਲੋ ਐਡਾ ਕੋਈ ਇਸ਼ੂ ਨਹੀਂ ਹੈਗਾ। ਤੇ ਇਹਨਾਂ ਨੂੰ ਦੇਖ ਲਈਏ ਪਹਿਲਾਂ ਆਪਾਂ, ਬੱਚੇ ਵੀ ਦਿਖਾਉਣੇ ਆ ਤੁਹਾਨੂੰ। ਹਾਂ ਜੱਸੇ, ਠੱਲ ਪੈਣੇ ਵਾਲੀ ਆ ਬਾਈ, ਠੱਲ ਚੱਕ ਲਿਆਈ ਤੇ ਇਹਦੇ ਠੱਲ ਵੀ ਪਾਉਣੀ ਹੈ। ਛੋਟੇ ਬੱਚੇ ਬਾਹਰ ਕੱਢ ਕੇ ਦੇਖਣੇ ਆ, ਠੀਕ ਹੈ, ਕਿਉਂਕਿ ਹੁਣ ਤੱਕ ਦੇਖੇ ਹੀ ਨਹੀਂ ਆਪਾਂ। ਜਦ ਵੀ ਦੇਖਦੇ ਆ ਦੂਰੋਂ ਹੀ ਦੇਖਦੇ ਆ। ਟਰੇ ਦੇਖੋ ਕਿੰਨੀ ਗੰਦੀ ਕਰੀ ਪਈ ਆ, ਉਹ ਵਾਹਿਗੁਰੂ ਵਾਹਿਗੁਰੂ, ਬੱਲੇ ਬੱਲੇ, ਘਸਮਾਨ ਵੱਢਿਆ ਪਿਆ ਜੱਸੇ। ਇਹਨੂੰ ਧੋ ਕੇ ਸਾਫ਼ ਕਰ ਹੁਣ ਤੇ ਪਾਣੀ ਕੱਢ ਦਈਏ। ਓਕੇ ਆ, ਤੇ ਪਾਣੀ ਵਾਲਾ ਭਾਂਡਾ ਧੋਏ ਦਈਏ ਪਹਿਲਾਂ ਤਾਂ। ਓਕੇ ਆ ਰਿਪੋਰਟ। ਲਓ ਜੀ ਮਿੱਤਰੋ, ਪਾਣੀ ਰੱਖਤਾ ਆ, ਲਓ, ਠੀਕ ਹੈ। ਤੇ ਉਹ ਬੱਚਾ ਕੱਢ ਪਹਿਲਾਂ, ਠੱਲ ਪਾ ਦਈਏ ਉਹਦੇ। ਟਰੇ ਸਾਫ਼ ਕਰਕੇ ਫੇਰ ਦਾਣੇ ਦੂਣੇ ਪਾਉਣੇ ਆ। ਲਿਆ ਦਿਖਾਈ ਤਾਂ। ਇਹ ਆ ਬਾਈ ਹਰੀ ਦਾ ਬੱਚਾ, ਜਿਹੜੀ ਹਰੀ ਆਪਣੇ ਕੋਲ ਸਾਰਾ ਸਾਰਾ ਦਿਨ ਉੜੀ ਹੈ, ਉਹਦਾ ਬੱਚਾ ਹੈ। ਤੇ ਜਿਹਦਾ ਉੱਪਰ ਕਾਲੀਆਂ ਲਾਈਨਾਂ ਵਾਲਾ ਬੱਚਾ ਬਹੁਤ ਉੜਿਆ, ਬੱਗਿਆ ਜਮਾਂ ਹੀ ਹੈ ਨਾ, ਪਹਿਲਾਂ ਹੀ ਬੱਗਾ ਹੀ ਤਾਂ।
ਹਾਂ।
ਲੈ ਠੱਲ ਨੰਬਰ ਕਿੰਨਾ ਇਹਦਾ?
ਚਾਲੀ।
ਚਾਲੀ। ਠੱਲ ਪਾ ਦਈਏ ਇੱਕ ਮਿੰਟ। ਲੋ ਜੀ ਮਿੱਤਰੋ, ਪੈ ਗਈ ਠੱਲ, ਓਕੇ ਰਿਪੋਰਟ। ਤੇ ਜੱਸੇ ਰੱਖ ਇਹਨੂੰ, ਇਹ ਉਹ ਦੋਏ ਬੱਚੇ ਦੂਜੇ ਕੱਢ ਕੇ ਲਿਆ, ਮੈਂ ਇਹਨੇ ਟਰੇ ਸਾਫ਼ ਕਰਦਾ। ਲਓ ਜੀ ਮਿੱਤਰੋ, ਟਰੇ ਐਨ ਸਾਫ਼ ਕਰਤੀ, ਇਹਨੂੰ ਆਪਾਂ ਧੁੱਪ 'ਚ ਰੱਖ ਦਿੰਨੇ ਆ। ਤੁਹਾਨੂੰ ਬੱਚੇ ਦਿਖਾਉਣਾ ਹੈ ਜਿਹੜੇ ਆਪਾਂ ਦੂਰੋਂ ਹੀ ਦੇਖਦੇ ਤੇ ਹਨਾ, ਚੀਜ਼ ਦੇਖਿਓ ਫਿਰ। ਆਹ ਬੱਚਾ ਕਲਕਾਂਤਾ, ਚਲੋ ਨਾਰਮਲ ਹੈ ਹਨਾ। ਬੱਚਾ ਦੇਖੋ ਫਿਰ, ਪੈਰਾਂ ਤੇ ਮੌਜ ਦੇਖੋ ਕਿੰਨੀ ਕਿੰਨੀ ਲੰਬੀ ਹੈ, ਵਿੱਚ ਕਾਲੇ ਖੰਭ ਵੀ ਕੱਢੂ ਜੱਸੇ ਇਹ। ਨਾ ਕਬੂਤਰੀ ਮੌਜੀ ਹੈ ਨਾ ਕਬੂਤਰ ਹੈ ਨਾ।
ਹਾਂ।
ਤੇ ਇਹ ਸੱਪਾਂ ਵਾਲੇ ਉਹਦੇ ਨੇ, ਸੱਪਾਂ ਵਾਲੇ ਜੋੜੇ ਦੇ ਬੱਚੇ। ਚੱਲ ਉਹਦੇ ਕੋਲ ਨੂੰ ਥੰਬਨੇਲ ਕੱਢੀਏ। ਆਹ ਦੇਖੋ ਲੈ, ਓਕੇ ਰਿਪੋਰਟ। ਜੱਸੇ ਰੱਖ ਦੇ ਇਹਨਾਂ ਨੂੰ, ਉਹ ਟਰੇ ਸੁੱਕ ਜਵੇ ਫਿਰ ਦਾਣੇ ਪਾਉਣੇ, ਇਹਨੇ ਦੂਜਿਆਂ ਕੋਲ ਚੱਲੀਏ। ਲੋ ਜੀ ਮਿੱਤਰੋ, ਇਹਨਾਂ ਦਾ ਹੀ ਨਿਬੇੜਦੇ ਆ ਪਹਿਲਾਂ। ਟਰੇ ਸੁੱਕ ਗਈ, ਸਾਫ਼ ਕਰ ਲਈ ਤੌਲੀਏ ਨਾਲ, ਰੱਖ ਦੇ ਜੱਸੇ ਦਾਣੇ। ਵਧੀਆ, ਹੁਣ ਚੋਗਾ ਚੁੱਗਾ ਦੇ ਦੇਣਗੇ। ਬੱਚੇ ਤਾਂ ਰੱਜੇ ਹੋਏ ਤੇ ਤਿੰਨੇ, ਪਰ ਹੁਣ ਇਹਨਾਂ ਦੀ ਨਿਸ ਹੈ, ਦਾਣੇ ਦੂਣੇ ਖਾ ਲੈਣਗੇ, ਠੀਕ ਨੀ। ਉਹ ਤਾਂ ਸਾਲੇ ਉੱਥੇ ਹੀ ਲਮਕੀ ਜਾਂਦੇ ਨੇ ਦੋਏ, ਹਨਾ, ਪਤਾ ਨਹੀਂ ਉਹਨਾਂ ਨੂੰ ਕੀ ਚੱਕਰ ਹੈ।
ਹਾਂ।
ਇਹ 'ਚ ਦੇਖ ਲੈ ਕੋਈ ਵੀ ਜੀ ਨਹੀਂ ਖੁੱਡੇ 'ਚ।
ਚੱਲ ਉਹ ਐ ਖਾਨੇ 'ਚ ਬੈਠੇ ਤੇ ਬੱਚੇ।
ਬੱਚ ਬੱਚੇ ਵੀ। ਹਾਂ ਜੀ, ਇਹ 'ਚ ਨਹੀਂ, ਉਹ ਉਧਰਲੇ ਖਾਨੇ ਚਲੇ ਜਾਂਦੇ ਨੇ ਜੀ।
ਅੱਛਾ
ਹੁਣ ਪੜੇ ਇੱਧਰਲੇ 'ਚ ਨੇ।
ਠੀਕ ਆ। ਚੱਲ ਉਹ ਚੁਗਣ ਨਹੀਂ ਲੱਗ, ਜੇ ਬੱਚਾ ਚੁਗਣ ਲੱਗ ਜਾਂਦਾ ਨਾ, ਚੋਗਾ ਦੇਣ ਤੋਂ ਹਟ ਜਾਂਦੇ ਨੇ, ਫੇਰ ਬੱਚਾ ਮਾੜਾ ਰਹਿ ਜਾਂਦਾ।
ਉਹ ਚੁੱਕਦਾ ਬੱਚਾ ਵੀ।
ਲਿਆ ਉਹ ਢੱਕਣ ਚੱਕ ਲਿਆ। ਇਹਨਾਂ ਨੂੰ ਦੇਖੀਏ ਹੁਣ ਪਹਿਲਾਂ ਕਿਵੇਂ ਆ ਰਿਪੋਰਟ। ਉਹ ਹਾਂ ਬਈ, ਉਹ ਬੱਚਾ ਕਿਵੇਂ ਆ ਇਸੇ?
ਚੱਲ ਨਹੀਂ ਆਓ ਬੈ।
ਹਾਂ ਕਿੱਥੇ?
ਹੁਣ ਤਾਂ ਸੈੱਟ ਲੱਗ।
ਹਾਂ ਹੁਣ ਸੈੱਟ ਹੈ, ਠੀਕ ਆ, ਓਕੇ ਆ ਰਿਪੋਰਟ। ਇੱਧਰ ਆਂਡੇ ਉਂਡੇ ਰੱਖਣ ਲੱਗੇ ਕੋਈ ਕਾ ਨਹੀਂ? ਹਾਲੇ ਤੱਕ ਤਾਂ ਨਹੀਂ ਬਈ, ਪਰ ਇੱਥੇ ਚੁਗੇ ਹੋਏ ਨੇ ਫੰਗ ਜੇ, ਕੋਈ ਚੱਕਰ ਨਹੀਂ। ਇੱਥੇ ਸਾਹਮਣੇ ਟੋਕਰੀਆਂ ਲਾਉਣੀਆਂ ਬਾਈ, ਆਪਾਂ ਦੇਖਦੇ ਹਾਂ ਜੇ ਅੱਜ ਖਵਾਉਣ ਗਏ ਅੱਜ ਲਾ ਦਾਂਗੇ, ਨਹੀਂ ਕੱਲ੍ਹ ਨੂੰ ਤਾਂ ਪੱਕੀ ਲਾ ਦਾਂਗੇ। ਇੱਥੇ ਲਾ ਦੇਣੀ ਹੈ, ਉਹ ਤੋਂ ਬਾਅਦ ਇੱਥੇ ਲਾ ਦੇਣੀ ਹੈ, ਹੋਰ ਟੋਕਰੀਆਂ ਲਾਵਾਂਗੇ, ਕੋਈ ਨਹੀਂ, ਐ ਚੱਜ ਨਾਲ ਬੈਠੇ ਤਾਂ ਰਿਹਾ ਕਰਨਗੇ, ਆਂਡੇ ਦੇਣ ਚਾਹੇ ਨਾ ਦੇਣ, ਠੀਕ ਨਹੀਂ? ਓਕੇ ਰਿਪੋਰਟ। ਤੇ ਜੈਸੇ ਪਾ ਇਹਨਾਂ ਨੂੰ ਦਾਣੇ ਵੀਰੇ। ਆ ਸੈੱਟ ਨੇ ਹੁਣ ਬੱਚੇ ਦੋਏ, ਠੀਕ ਹੈ, ਓਕੇ ਆ।
ਹਾਂ ਜੀ।
ਜਿਹੜਾ ਇੱਥੇ ਉੱਪਰ ਬੱਚਾ ਤਾਂ ਬਾਈ ਉਹ ਵੀ ਮਰ ਗਿਆ ਦਾ ਹਨਾ, ਬੱਚਾ ਸਿਰਫ ਆਹੀ ਰਹਿ ਗਿਆ ਆ ਇੱਕ, ਆਹ ਦੇ ਆ ਬੈਠਾ ਜਿਹੜਾ ਉੱਥੇ ਦਾ, ਇਹ ਚੋਗਾ ਚੁਗਾ ਲਈ ਜਾਂਦਾ। ਦੇਖ ਲਓ ਸਾਰੇ ਬੱਚੇ ਮਰ ਗਏ, ਸਿਰਫ ਇੱਕ ਬਚਿਆ। ਤੇ ਆ ਡੱਬਾ ਦੇਖ ਲਓ ਆਪਣਾ ਆ ਚਾਰ ਬਾਜੀਆਂ ਵਾਲਾ, ਆ ਪਤਾ ਨਹੀਂ ਕਿਹਦਾ ਵਿਚਾਰਾ ਇਹ, ਨਾ ਕੋਈ ਲੈਣ ਆਇਆ ਵੀਰੇ, ਲੈ ਜਾਓ ਮੇਰਾ ਵੀਰ ਜਿਹਨੂੰ ਵੀ ਚਾਹੀਦਾ ਹੋਇਆ। ਆਹ ਤਾਂ ਓਕੇ ਰਿਪੋਰਟ ਹੈ। ਪਾਤੇ ਦਾਣੇ, ਪਾਣੀ ਵੀ ਦੇਖ ਕੇ ਪਾ ਲਈ ਇਸੇ। ਆ ਪਹਿਲਾਂ ਪਾਏ ਤੇ ਕਿ ਹੁਣ ਪਾਏ ਨੇ?
ਪਹਿਲਾਂ ਪਏ ਦੇ ਥੋੜ੍ਹੇ ਜਿਹੇ।
ਥੋੜੇ ਪਏ, ਸਰੋਂ ਪਾ ਦੇ ਬਸ ਹੁਣ ਅੱਧਾ ਅੱਧਾ ਢੱਕਣ, ਕਣਕ ਰਹਿਣ ਦੇ ਹੋਰ। ਤੇ ਇੱਧਰ ਤਾਂ ਹੁਣ ਧਰਨੇ ਨਹੀਂ ਹਲੇ ਇਹਨਾਂ ਨੇ। ਇਹ ਤਿੰਨੇ ਖਾਨਿਆਂ 'ਚ ਟੋਕਰੀਆਂ ਲਾਉਣੀਆਂ ਆਪਾਂ ਨੇ ਇਸੇ ਹੁਣ, ਠੀਕ ਹੈ।
ਠੀਕ ਹੈ ਜੀ।
ਇਹ ਤਿੰਨਾਂ 'ਚ ਟੋਕਰੀਆਂ, ਤਿੰਨ ਜੋੜੇ ਲੈ ਦੇ ਬੰਦ। ਪਾਣੀ ਵਾਲਾ ਉਹ ਡੱਬਾ ਜਿਹਾ ਬਾਹਰ ਦੇ ਤਾਂ। ਤੇ ਬਾਈ ਅੱਜ ਲਾਈਟ ਨਹੀਂ ਹੈਗੀ ਪਿੰਡ, ਲਾਈਟ ਨਹੀਂ, ਚਾਰ ਵਜੇ ਆਉਣੀ ਆ ਲਾਈਟ। ਸਵੇਰੇ ਦਸ ਵਜੇ ਦੀ ਭੱਜੀ ਹੋਈ ਆ, ਬਾਰਾਂ ਤਾਂ ਵੱਜ ਗਏ। ਹੈਗਾ ਨਹੀਂ? ਕੁੰਡੀ ਕੱਢ ਲੈ ਫਿਰ, ਕੁੰਡੀ ਕੱਢ ਕੇ ਭਰ ਲੈ ਚਾਹੇ। ਲਓ ਵੀ ਇਹਨਾਂ ਦਾ ਦਾਣੇ ਵਾਲਾ ਸਿਸਟਮ ਓਕੇ ਆ ਸਾਰਾ, ਪਾਣੀ ਧਰਨ ਲੱਗੇ ਇਹਨਾਂ ਨੂੰ। ਤੇ ਚਲੋ ਫਿਰ ਹੁਣ ਆਪਾਂ ਵੀ ਕੁਛ ਖਾ ਪੀ ਲਈਏ, ਇਹਨਾਂ ਵਾਲਾ ਕੰਮ ਓਕੇ ਆ। ਲਓ ਬਾਈ ਪਾਣੀ ਲੈ ਕੇ ਆਪਾਂ ਜਾ ਰਹੇ ਹਾਂ ਕੋਠੇ ਪਰ ਨੂੰ ਕਬੂਤਰਾਂ ਕੋਲ, ਤੇ ਜੱਸੂ ਥੱਲੇ ਗਿਆ ਬੱਚੇ ਚੱਕਣ ਨਵੇਂ। ਤੁਹਾਨੂੰ ਦਿਖਾਉਣਾ ਉੱਪਰ ਲੈ ਜਾ ਕੇ। ਕਬੂਤਰ ਬਾਈ ਫੇਰ ਆਇਆ ਬੈਠਾ, ਦੇਖ ਲਓ, ਜਿਹੜਾ ਮੈਂ ਤੁਹਾਨੂੰ ਜਦ ਕਹਿੰਦਾ ਤਾਂ ਇਹ ਕੱਟ ਜਿਹਾ ਕਿਸੇ ਦਾ, ਉੜ ਗਿਆ।
ਹੜ ਲੰਘ ਜਾ। ਲਓ ਵੀ ਚਾਰੇ ਬੱਚੇ ਚੱਕ ਲਿਆਂਦੇ। ਆ ਕੱਪੜੇ ਕਿਵੇਂ ਲਵੇੜੇ ਨੇ
ਤੇ ਉੱਥੇ ਕਰ ਕਰਨ ਕਰਕੇ ਨਹੀਂ ਆਈ।
ਨੂਰੀ ਖਾਤਰ ਦਿਖਾਈ। ਦੋ ਬੱਚੇ ਬੱਗੇ ਨੇ, ਲਾਲ ਸਿਰਾ, ਪੀਲੀਆਂ ਅੱਖਾਂ ਦੇ ਦੋਏ, ਤੇ ਦੋਏ ਡੱਬੇ ਨੇ, ਡੱਬਾ ਸੁਰਖਾ। ਓਕੇ ਰਿਪੋਰਟ। ਚਾਰੇ ਛੱਡ ਦੇ ਜੱਸੇ ਅੰਦਰ ਖੁੱਲਾ। ਆ ਛੋਟੇ ਬੱਚੇ ਅਡਾਉਣੇ ਆ, ਟਾਈਮ ਹੈਗਾ ਅੱਜ ਆਪਣੇ ਕੋਲ। ਆਹ ਆ ਗਿਆ ਬਾਈ ਫੇਰ ਕਬੂਤਰ। ਤੇ ਉਹ ਦੋ ਤਿੰਨ ਬੱਚਿਆਂ ਨੂੰ ਦਵਾਈ ਦੇਣੇ ਵਾਲੀ ਐ। ਆ ਤੋੜ ਲਈ ਵੈਸੇ, ਆ ਗੋਲੀਆਂ ਲੈ ਆਇਆ ਤਾਂ ਮੈਂ ਥੱਲੋਂ। ਇਹਨਾਂ ਨੂੰ ਪਹਿਲਾਂ ਦਵਾਈ ਦੇ ਦਈਏ, ਉਹਦੇ ਬਾਅਦ ਨਵੇਂ ਬੱਚੇ ਉਡਾਉ। ਸਾਰੇ ਬੱਚਿਆਂ ਨੂੰ ਦੇਤੀ ਬਾਈ ਦਵਾਈ। ਤੇ ਹੁਣ ਜੱਸੇ ਨਵੇਂ ਫੜ ਲਾ ਦੋ ਬੱਚੇ, ਉਹ ਅੱਜ ਇਹਨੂੰ ਗੋਲੀ ਦਿੱਤੀ ਆ, ਉਹਦਾ ਰਹਿਣ ਦੀ। ਦੋ ਬੱਚੇ ਨਵੇਂ, ਤੀਆ ਹੋਰ ਨਵਾਂ ਕੋਈ ਛੱਡ ਲਾ ਅੱਜ। ਦੋ ਪੁਰਾਣੇ ਛੱਡ ਲਾ, ਉਹ ਛੱਡ ਲਾ ਹਰਾ ਪੋਟਾ ਤੇ ਹਰੀਆਂ ਲਾਈਨਾਂ ਵਾਲਾ ਹੈ ਨਾ, ਉਹ ਠੀਕ ਰਹਿਣਗੇ। ਲਓ ਵੀ ਆ ਬੱਚਾ ਨਵਾਂ, ਇਹ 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 ਚੱਲ ਢਾਂਗੀ ਤੇ ਬੈਠ ਗਿਆ ਫੇਰ। ਜੱਸੇ ਇਹਨਾਂ ਨੂੰ ਹਲੇ ਬੰਦੇ ਕਰਦੀ ਅੜੀ। ਆ ਬੱਚਾ ਮੈਨੂੰ ਥੋੜਾ ਜਿਹਾ ਉਹ ਲੱਗਦਾ ਕਿ ਨਹੀਂ।
ਹੈਗੀ ਆ ਹੱਡੀ ਥੋੜੀ ਜਿਹੀ।
ਕਿੰਨੀ ਕਾ ਲਿਆ ਤਾਂ ਉਰੇ ਚੈੱਕ ਕਰੀਏ ਇਹਨੂੰ। ਲਓ ਵੀ ਦੋਏ ਨਵੇਂ ਬੱਚੇ ਉੱਡੀ ਜਾਂਦੇ ਨੇ। ਚੱਲ ਵੀ ਚੱਲ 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 ਚੱਲ, ਬੈਠ ਗਿਆ। ਚੱਲ ਡਾ ਦੇ ਜੱਸੇ ਇਹਨਾਂ ਨੂੰ, ਚਾਰਾਂ ਨੂੰ ਇੱਕ ਵਾਰੀ ਡਾ ਦਿੰਨੇ ਆ, ਥੋੜੇ ਜਿਹੇ ਘੇਰੇ ਕੱਢੇ ਆਉਣਗੇ। ਬਾਕੀ ਕੱਲ ਨੂੰ ਐਤਵਾਰ ਹੈ, ਨਾਲੇ ਇੱਧਰਲੇ ਖੁੱਡੇ ਸਾਫ ਉੱਪਰਲੇ ਥੱਲੇਲੇ ਕਰੇ ਹੋਏ ਨੇ, ਨਾਲੇ ਨਵੇਂ ਬੱਚੇ ਡਾਲਾਂਗੇ ਹੋਰ। ਆ ਲਓ ਵੀ ਆਹ ਉੜ ਗਏ ਚਾਰੇ, ਬਸ ਥੋੜੇ ਜਿਹੇ ਘੇਰੇ ਕੱਢੇ ਆਉਣ। ਡਰਾ ਦੇ ਜੱਸੇ ਥੋੜੇ ਜਿਹੇ ਇਹਨਾਂ ਨੂੰ। ਚਲੋ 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 ਚਲੋ। ਲਓ ਵੀ ਕੱਢ ਕੇ ਘੇਰੇ। ਓਕੇ ਰਿਪੋਰਟ, ਬਸ ਠੀਕ ਹੈ ਠੀਕ ਹੈ। ਲਾ ਦੇ ਢਾਂਗੀ ਬਾਈ, ਬਹੁਤ ਉੱਚੇ ਚਲੇ ਗਏ ਬੱਚੇ। ਉਹ ਦੇਖੋ ਕਿੱਥੇ ਖੜਾ ਗੁਲਾਬੀ ਲਾਈਨ ਵਾਲਾ, ਗੁਲਾਬੀ ਲਾਈਨ ਤੇ ਪੋਟੇ ਵਾਲਾ। ਤਿੰਨ ਆ ਫਿਰਦੇ ਨੇ, ਚੌਥਾ ਕਿੱਥੇ ਹੈ? ਚੌਥਾ ਆ ਆਉਂਦਾ। ਆ ਵੀ ਨਵਾਂ ਬੱਚਾ ਆ ਆਉਂਦਾ, ਇੱਕ ਹਰਾ ਪੋਟਾ ਹਰਾ ਡੰਡਾ ਤੇ ਗੁਲਾਬੀ ਪੋਟਾ ਗੁਲਾਬੀ ਡੰਡਾ। ਆਹ ਦੇਖੋ। ਚੱਲ ਓਕੇ ਰਿਪੋਰਟ। ਆਹ ਆ ਗਿਆ ਬਾਈ ਨਵਾਂ ਕਬੂਤਰ ਬਾਹਰ, ਜੱਸਾ ਉਧਰੋਂ ਗਿਆ ਫੜਨ। ਬੱਚਾ ਵੀ ਇੱਥੋਂ ਦੇਖ ਕੇ ਨਾ ਬੱਚਾ ਉੜ ਕੇ ਆ ਕੇ ਬੈਠ ਗਿਆ ਤਾਂ ਇੱਥੇ, ਉਹਨੂੰ ਦੇਖ ਕੇ ਬੱਚਾ ਵੀ ਥੱਲੇ ਆ ਗਿਆ। ਆ ਦੂਜਾ ਦੇਖ ਲਓ ਨਵਾਂ ਬੱਚਾ, ਗੁਲਾਬੀ ਪੋਟਾ ਗੁਲਾਬੀ ਡੰਡਾ ਆ ਫਿਰਦਾ, ਦੂਜੇ ਆ ਫਿਰਦੇ ਨੇ, ਇੱਕ ਉਹ ਫਿਰਦਾ। ਓਕੇ ਰਿਪੋਰਟ। ਆ ਜਾ ਵੀ ਆ ਜਾ। ਇਹਨੂੰ ਯਾਰ ਹੁਣ ਇਹਦਾ ਕਿਆ ਕਰੀਏ ਜੱਸੇ? ਲੈ ਜਾਣ ਦੇ ਸਾਲੇ ਨੂੰ। ਆਇਓ ਆਓ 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 ਆਓ। ਆ ਗਏ ਆ ਗਏ ਬਸ। ਦਾਣੇ ਪਾ ਦੇ ਜੱਸੇ ਇਹਨਾਂ ਨੂੰ ਹੁਣ, ਮੈਂ ਇਹਨੇ ਕਮੈਂਟ ਬੋਲ ਦਵਾਂ। ਲਓ ਵੀ ਦਾਣੇ ਦੂਣੇ ਪਾਤੇ, ਬੱਚਾ ਆ ਵੀ ਆ ਰਿਹਾ, ਆ ਫਿਰਦੇ ਨੇ, ਕਮੈਂਟ ਬੋਲਦੀ ਹੈ।
ਬੀ ਐਸ ਪੀਜਨ ਬਲੌਗ, ਬਹੁਤ ਵਧੀਆ ਬਲੌਗ, ਧੰਨਵਾਦ ਵੀਰੇ। ਆ ਗਿਆ ਸਿੱਧਾ ਟਾਂਗੀ ਤੇ, ਠੀਕ ਆ। ਤੇ ਰਵੀਦੀਪ ਸੰਧੂ ਨੌ ਸੌ ਸਤਾਨਵੇਂ, ਵਾਹਿਦ ਪੀਜਨ ਕਲੱਬ ਇਕੱਤੀ ਨੱਬੇ, ਜਸਦੀਪ ਚਾਹਲ, ਜੱਸ ਬਾਜਵਾ ਅਠਾਈ ਚੌਂਤੀ, ਬੱਬੂ ਗੁੱਜਰ ਬਾਹਠ ਸੌ ਵੀਰਾ ਕਹਿੰਦਾ ਬਹੁਤ ਵਧੀਆ ਬਲੌਗ, ਧੰਨਵਾਦ ਵੀਰੇ। ਗੁਰਵੀਰ ਮਾਲ ਵੀਰਾ, ਗੁਰਜੀਤ ਸਿੰਘ ਜੰਡਿਆਲੀ ਕਲਾਂ, ਲਵਪ੍ਰੀਤ ਸੰਤਾਲੀ ਛਿਆਲੀ, ਸੋਹਣ ਸਿੰਘ ਗਿੱਲ, ਮੌਂਟੀ ਤੂਰ ਬਿਆਸੀ ਬਾਈ, ਨਾਸ ਕਬੂਤਰ ਬਾਈ ਤੁਹਾਡੀ ਹਰ ਰੋਜ਼ ਵੀਡੀਓ ਦੇਖਦੇ ਹਾਂ ਕੈਨੇਡਾ ਤੋਂ, ਬਹੁਤ ਬਹੁਤ ਧੰਨਵਾਦ ਵੀਰੇ। ਸਹਿਜਪ੍ਰੀਤ ਛਿਆਸੀ ਨੜਿਨਵੇਂ, ਰਮਨ ਸਿੰਘ ਤੂਰ, ਸੰਦੀਪ ਕੁਮਾਰ, ਅਰਪਨ ਰਾਹੋਂ, ਅਮਰਿੰਦਰ ਸਿੰਘ, ਜਸਵੀਰ ਸਿੰਘ ਬਾਈ ਜੀ ਕਬੂਤਰ ਨੂੰ ਅੱਛਾ ਜਿਹੜਾ ਕਬੂਤਰ ਫੜਿਆ ਉਹਨੂੰ ਚੈੱਕ ਕਰਿਓ। ਹਾਂ ਵੀਰੇ ਚੈੱਕ ਕਰਿਆ ਕਰ ਲਿਆ ਜੀ ਕਬੂਤਰ ਦਾ ਚੈੱਕ। ਬਾਈ ਖੁੱਡੇ ਦੀ ਰਿਪੇਅਰਿੰਗ ਕਰੋ ਜਸਵੀਰ ਸਿੰਘ ਵੀਰਾ। ਹਾਂਜੀ ਵੀਰੇ ਖੁੱਡੇ ਦੀ ਰਿਪੇਅਰਿੰਗ ਕਰਨੀ ਹੈ ਵੀਰੇ, ਮਿਸਤਰੀ ਨੂੰ ਕਿਹਾ, ਮਿਸਤਰੀ ਥੋੜ੍ਹਾ ਜਿਹਾ ਬਿਮਾਰ ਹੈ ਤਾਂ ਕਰਕੇ ਨਹੀਂ ਆਇਆ। ਜੋਤ ਤਿੰਨ ਹਜ਼ਾਰ ਸੱਤ ਵੀਰੇ ਕਬੂਤਰ ਸਵੇਰੇ ਅੜਾਇਆ ਕਰੋ। ਵੀਰੇ ਇਹ ਤਾਂ ਊਂ ਵੈਸੇ ਛੋਟੇ ਬੱਚਿਆਂ ਦੇ ਅਸੀਂ ਘੇਰੇ 'ਚ ਕਢਾਉਂਦੇ ਹਾਂ, ਊਂ ਉਡਾਈਆਂ ਤਾਂ ਛੱਡਦੇ ਨਹੀਂ ਹੁਣ। ਜਸਵੰਤ ਭੁੱਲਰ ਕੀ ਹਾਲ ਹੈ ਵੀਰੇ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ। ਸੰਦੀਪ ਕੁਮਾਰ ਕਿਵੇਂ ਹੋ ਬਾਈ? ਵਧੀਆ ਵੀਰੇ। ਰਣਵੀਰ ਸ਼ਰਮਾ ਬਾਈ ਮੈਨੂੰ ਦੋ ਕਬੂਤਰ ਦੇ ਪਿੰਡ ਘੁੱਦਾ ਬਠਿੰਡੇ ਤੋਂ। ਵੀਰੇ ਐਡੀ ਦੂਰੋਂ ਤੁਸੀਂ ਲੈ ਕੇ ਕਿਵੇਂ ਜਾਓਗੇ? ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਲੈਣ ਆ ਜਾਓਗੇ ਤੁਸੀਂ। ਗੈਵੀ ਨਾਰ ਬਾਈ ਮੇਰੇ ਕੋਲ ਇੱਕ ਖੱਟੀਆਂ ਦੀ ਕਬੂਤਰੀ, ਮੈਨੂੰ ਇੱਕ ਚਿੱਟੀਆਂ ਦਾ ਕਬੂਤਰ ਚਾਹੀਦਾ। ਵੀਰੇ ਪਿੰਡ ਦੱਸ ਦਿਓ ਤੁਸੀਂ ਅਗਲੇ ਕਮੈਂਟ 'ਚ, ਲੈ ਜਿਓ ਕੋਈ ਨਾ, ਚਿੱਟੀਆਂ ਦਾ ਕਬੂਤਰ ਵਿਹਲਾ ਬੈਠਾ ਮੇਰੇ ਕੋਲ। ਪ੍ਰਭ ਨਵ ਛੱਤੀ ਬਾਈ ਜੀ ਤਿੰਨ ਚਾਰ ਜੋੜੀਆਂ ਕਬੂਤਰ ਦੇ ਦਿਓ, ਮੇਰੇ ਬੱਚੇ ਨੂੰ ਬਹੁਤ ਸ਼ੌਂਕ ਹੈ, ਡੇਢ ਸਾਲ ਦਾ ਉਹ। ਵੀਰੇ ਕੋਈ ਨਾ ਦੋ ਕੁ ਜੋੜੀਆਂ ਦੇ ਦੂੰਗਾ ਮੈਂ ਤੁਹਾਨੂੰ, ਤੁਸੀਂ ਵੀ ਕਮੈਂਟ 'ਚ ਆਪਣਾ ਦੱਸ ਦਿਓ ਏਰੀਆ, ਫਿਰ ਉਹ ਹਿਸਾਬ ਨਾਲ ਆਪਾਂ ਕੰਟੈਕਟ ਕਰ ਲਾਂਗੇ। ਨਵਦੀਪ ਸਿੰਘ ਜੀ ਮਾਈ ਸੀਨ ਦੇ ਬ੍ਰਦਰ, ਹਾਂਜੀ ਵੀਰੇ ਦਿੱਤੀ ਹੈ ਜੀ। ਅਰਪਨ ਰਾਹੋਂ, ਸੁਖਜੀਤ ਸਿੰਘ ਕਪਤਾਨ ਦੁਬਈ, ਸੰਦੀਪ ਸਿੰਘ, ਰਵੀਦੀਪ ਸੰਧੂ, ਗੁਰਜੀਤ ਸਿੰਘ ਜੰਡਿਆਲੀ ਕਲਾਂ, ਸੰਦੀਪ ਸਿੰਘ, ਸੰਦੀਪ ਸਿੰਘ ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮੁਕਲ ਚੌਧਰੀ, ਸਹਿਜਪ੍ਰੀਤ, ਜਸਕਰਨ ਸਿੱਧੂ, ਸਹਿਜਪ੍ਰੀਤ ਸ਼ੌਂਕੀ ਜੱਟ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਜਿਹੜੇ ਜਿਹੜੇ ਵੀਰ ਨੂੰ ਹਨਾ ਜੋ ਵੀ ਚਾਹੀਦਾ ਮੈਨੂੰ ਕਬੂਤਰ, ਮੈਨੂੰ ਕਮੈਂਟ 'ਚ ਆਪਣਾ ਏਰੀਆ ਦੱਸ ਦਿਓ ਵੀ ਤੇ ਆਉਂਗੇ ਕਿਵੇਂ, ਠੀਕ ਹੈ ਵੀਰੇ, ਉਸ ਹਿਸਾਬ ਨਾਲ ਕਰ ਲਾਂਗੇ। ਆਹ ਵੀ ਆਹ ਕਬੂਤਰ ਫਿਰਦਾ, ਚੱਲ ਹੁਣ ਇਹਨੂੰ ਫਿਰੀ ਜਾਣ ਦਿਓ ਹਲੇ। ਆ ਆ ਦੋ ਬੱਚੇ ਰਹਿ ਗਏ, ਆ ਜਾਓ ਵੀ, ਆ ਜਾਓ ਆ ਜਾਓ ਆ ਜਾਓ। ਇਹ ਆ ਤਾਂ ਆ ਗਿਆ, ਇਹਨੇ ਵੀ ਹੁਣ ਆ ਜਾਣਾ। ਇਹ ਲਓ ਜੀ ਆ ਵੀ ਆ ਗਿਆ। ਜੱਸੇ ਘਰ ਅੰਦਰ ਆਪਾਂ ਚੱਲੀਏ, ਉਹ ਨਵਾਂ ਕਬੂਤਰ ਵੀ ਕਰਦੇ ਅੰਦਰ ਤੇ ਇਹਨੂੰ ਪਹੁੰਚਾ ਕਿਸੇ ਕੋਲ ਯਾਰ, ਕਬੂਤਰ ਦੇਣੇ ਵਾਲੇ ਨੇ ਹਨਾ ਕਾਫੀ। ਉਹ ਲੰਘ ਗਿਆ ਉੱਧਰ, ਕੋਈ ਨਹੀਂ ਚੱਲ ਤੂੰ ਪਹਿਲਾਂ ਇਹਨਾਂ ਨੂੰ ਅੰਦਰ ਕਰ।
ਚਲੋ ਬਈ ਆ ਅੰਦਰ ਕਰ ਦਈਏ ਤੇ ਫਿਰ ਆਪਾਂ ਚੱਲਦੇ ਆਂ ਥੱਲੇ ਨੂੰ, ਫਿਰ ਗਰਾਊਂਡ 'ਚ ਜਾ ਕੇ ਮਿਲਦੇ ਆਂ। ਆ ਵੀਰੇ ਇੱਕ ਨੇ ਵੀਡੀਓ ਪਾਉਣੀ ਹੈ ਮੈਂ, ਪਰਚਾ ਤੇਰੇ ਤੇ ਹੋਣਾ।
ਪਾ ਦੇ ਫਿਰ। ਆ ਸਿਰ ਚ ਮਾਰੂ ਪਾਣੀ ਦਾ ਗਲਾਸ।
ਹਾਂ, ਆ ਲਓ ਵੀ ਸਾਰੇ ਸੁਣਦੇ ਆ, ਠੀਕ ਹੈ, ਇਹਨੇ ਕਿਹਾ ਨਾ। ਹਾਂ, ਗਰਾਊਂਡ 'ਚ ਪਹੁੰਚ ਗਏ।
ਕੋਈ ਪਰਚਾ ਹੋ ਜੂ ਇਹਦਾ?
ਹਾਂ ਹਾਂ, ਬਸ ਠੀਕ ਆ।
ਇਹਦਾ ਪਰਚਾ ਹੋ ਜੂ? ਕਿਵੇਂ ਹੋ ਜੂਗਾ?
ਆਪ ਸ਼ਬਦ ਕਹਿਣਾ ਥੋੜਾ ਜੁੱਤੀ ਜਾਤੀ ਵਾ ਲੈ।
ਗਾਦੀ ਅਪਸ਼ਬਦ ਆ? ਮੈਂ ਜੱਟ ਆ, ਜੱਟ ਵਾਲੀ ਜਾਤ ਦਾ ਕੋਈ ਅਪਸ਼ਬਦ ਨਹੀਂ ਹੁੰਦਾ, ਇਹ ਤਾਂ ਕਾਸਟ ਆ ਆਪਣੀ, ਉਹਦਾ ਕੋਈ ਨਹੀਂ ਹੁੰਦਾ।
ਹਾਂ ਹਾਂ, ਅੱਛਾ, ਬਸ ਠੀਕ ਆ। ਕਿਹੜੇ ਰੰਗ ਦਾ ਪਲਸਰ ਦਾ ਹੁਣ ਵੀ ਦੱਸ ਦੇ ਓਏ, ਕਿਹੜੇ ਰੰਗ ਦਾ ਪਲਸਰ ਦਾ?
ਕੱਟ ਦੇ ਯਾਰ,
ਕੱਟਣੀ ਨਹੀਂ ਵੀਰੇ, ਤਾਂ ਗਲਤ ਕਿਹਾ ਸਾਲਿਆ, ਅਗਲੇ ਨੂੰ ਗਲਤ ਕਹਿਣਾ ਤੂੰ। ਬਸ ਠੀਕ ਹੈ, ਕੋਈ ਨਾ। ਸਾਲਾ ਜੱਟ ਸਾਰੀ ਜੱਟਾਂ ਸੀ ਹੁਣ ਅਸੀਂ ਆਏ ਥੋੜਾ।
ਤੂੰ ਤਾਂ ਰਿਚ ਸਰਦਾਰ।
ਲਓ ਬਈ ਥੱਕ ਗਏ ਹੁਣ ਤਾਂ, ਲੈ ਦੇਣ ਲੱਗੇ ਪੁਆਇੰਟ। ਲੋ ਵੀ ਮਿੱਤਰੋ, ਖੇਡ ਖੂਡ ਕੇ ਪਹੁੰਚ ਗਏ ਆਪਾਂ ਘਰੇ। ਕਬੂਤਰਾਂ ਨੂੰ ਦਾਣਾ ਪਾਣੀ ਆਪਾਂ ਪਹਿਲਾਂ ਪਾ ਗਏ ਤੇ ਤੇ ਤੂੰ ਹੁਣ ਕੀ ਦੇਖਣ ਲੱਗਿਆ ਇਸੇ? ਅੱਛਾ, ਨੂਰੀ ਵਾਲਾ ਭਾਂਡਾ ਚੱਕਣ ਲੱਗਿਆ ਹਿੱਸਾ। ਠੀਕ ਆ, ਓਕੇ ਰਿਪੋਰਟ, ਬੱਚੇ ਬੱਚੇ ਸੈੱਟ ਨੇ ਸਾਰੇ। ਲਓ ਬਈ ਠੀਕ ਆ ਸਾਰਾ ਸਿਸਟਮ। ਤੇ ਚਲੋ ਬਲੌਗ ਦੀ ਕਰਦੇ ਆ ਫਿਰ ਐਂਡਿੰਗ। ਮਿਲਾਂਗੇ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਆ ਅਗਲੇ ਬਲੌਗ 'ਚ।